ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hakikat A Punjab. ਤੇ ਖਬਰਾਂ ਤੋਂ ਇਲਾਵਾ ਅਸੀਂ ਬਹੁਤ ਸਾਰੀਆਂ ਜਿਹੜੀਆਂ ਲੋਕ ਹਿੱਤ ਜਾਣਕਾਰੀਆਂ ਹੁੰਦੀਆਂ, ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਆ। ਤੇ ਅੱਜ ਵੀ ਇੱਕ ਜਾਣਕਾਰੀ ਜਿਹੜੀ ਹੈਗੀ ਆ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਆ, ਜਿਹੜੀਆਂ ਕਿ ਆਮ ਆਪਣੇ ਖੇਤਾਂ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਜੜੀਆਂ ਬੂਟੀਆਂ ਦੇ ਤੌਰ ਤੇ ਜਿਹੜੀਆਂ ਅਸੀਂ ਵਰਤ ਸਕਦੇ ਹਾਂ। ਸਾਡੇ ਨਾਲ ਮੌਜੂਦ ਰਹਿਣਗੇ ਅੱਜ ਵੈਦ ਨਿਰਮਲ ਸਿੰਘ ਜੀ, ਸ਼੍ਰੀ ਮੁਕਤਸਰ ਸਾਹਿਬ ਤੋਂ, ਉਹ ਸਾਡੇ ਨਾਲ ਮੌਜੂਦ ਨੇ। ਤੇ ਆਓ ਗੱਲਬਾਤ ਕਰਦੇ ਹਾਂ ਵੈਦ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਵੈਦ ਜੀ।
ਸਤਿ ਸ਼੍ਰੀ ਅਕਾਲ ਜੀ।
ਵੈਦ ਜੀ, ਦਰਸ਼ਕਾਂ ਨੂੰ ਦੱਸੋ ਵੀ ਕਿਹੜੀਆਂ ਜਿਹੜੀਆਂ ਸਾਡੇ ਖੇਤਾਂ ਦੇ ਵਿੱਚ ਹੀ ਮਤਲਬ ਕਿ ਜਿਹੜੀਆਂ ਆਮ ਜੜੀਆਂ ਬੂਟੀਆਂ ਹੁੰਦੀਆਂ ਤੇ ਕਿਹੜੇ ਕਿਹੜੇ ਕੰਮ ਆਉਂਦੀਆਂ ਤੇ ਕਿਹੜੀਆਂ ਚੀਜ਼ਾਂ ਜਿਹੜੀਆਂ ਮਤਲਬ ਕਿ ਸਾਡੇ ਸਰੀਰ ਵਾਸਤੇ, ਸਿਹਤ ਵਾਸਤੇ ਚੰਗੀਆਂ ਹੁੰਦੀਆਂ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੈਨੂੰ ਇੰਨੇ ਕਾਬਲ ਸਮਝਿਆ। ਤੇ ਦੂਸਰੇ ਨੰਬਰ ਤੇ ਜਿੰਨੇ ਵੀ ਤੁਹਾਡੇ ਐਡਮਿਨ ਮੈਂਬਰ, ਜਿੰਨੇ ਵੀ ਗਰੁੱਪ ਤੁਹਾਡੇ ਫੈਨ ਆ, ਤਾਂ ਸਾਰਿਆਂ ਨੂੰ ਪਹਿਲਾਂ ਮੈਂ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੈਥੀ ਆ ਜਿਹੜੀ ਮਤਲਬ ਕੋਈ ਇਹ ਕਿਸੇ ਸਾਇੰਸ ਦੀ ਨਹੀਂ ਬਣਾਈ ਵੀ, ਇਹ ਰਿਸ਼ੀ ਮੁਨੀਆਂ ਤੋਂ ਤਿਆਰ ਕੀਤੀ ਗਈ ਹੈ। ਜਿਵੇਂ ਕਿ ਸਾਡੇ ਬਹੁਤ ਹੀ ਸੰਨਿਆਸੀ ਜਿਹੜੇ ਜੋਗੀ, ਪਹਿਲਾਂ ਵੈਦ ਸੰਨਿਆਸੀ ਜੋਗੀ ਹੁੰਦੇ ਸੀਗੇ, ਅਸੀਂ ਆਮ ਹੀ ਸੁਣਦੇ ਹੁੰਦੇ ਸੀ ਵੀ ਜਿਹੜੇ ਇਹ ਜੋਗੀ, ਤੇ ਇੱਕ ਅਸੀਂ ਆਮ ਹੀ ਭਾਸ਼ਾ ਦੇ ਵਿੱਚ ਇਹ ਗੱਲਾਂ ਸੁਣਦੇ ਹੁੰਦੇ ਸੀ ਨਾ ਵੀ ਜੋਗੀ ਇੱਕ ਸਵਾਹ ਦੀ ਚੁੰਡੀ ਦਿੰਦੇ ਆ, ਸਵਾਹ ਦੀ ਚੁਟਕੀ ਦਿੰਦੇ ਆ। ਉਹ ਚੁਟਕੀ ਨਹੀਂ ਸੀ, ਸਾਡੇ ਅੱਜ ਰਸ ਰਸਾਇਣ ਦੇ ਜਿਹੜੀਆਂ ਧਾਤੂ ਭਸਮਾਂ ਸੀਗੀਆਂ, ਉਹਨਾਂ ਭਸਮਾਂ ਦੁਆਰਾ ਜਿਹੜਾ ਮਰੀਜ਼ਾਂ ਦਾ ਇਲਾਜ ਕਰਦੇ ਸੀ।
ਹਾਂਜੀ।
ਉਹ ਜਿਹੜੀਆਂ ਰਸ ਰਸਾਇਣ ਧਾਤੂ ਭਸਮਾਂ, ਉਹ ਜਿਵੇਂ ਕਿ ਅਸੀਂ ਜਿਹੜੀਆਂ ਧਾਤੂ ਭਸਮਾਂ ਉਹ ਜੜੀ ਬੂਟੀਆਂ ਦੇ ਵਿੱਚ ਵੀ ਪੈਦਾ ਕੀਤੀਆਂ ਜਾਂਦੀਆਂ ਨੇ। ਅੱਜ ਜਿਹੜੀ ਤੁਹਾਨੂੰ ਮੈਂ, ਜਿਵੇਂ ਤੁਸੀਂ, ਆਪਾਂ ਜਿਹੜੀ ਜਾਣਕਾਰੀ ਤੁਹਾਨੂੰ ਦੇਣੀ ਹੈ, ਜਿਸ ਬਾਰੇ ਆਪਾਂ ਤੁਹਾਨੂੰ ਦੱਸਣਾ ਜੜੀ ਬੂਟੀ ਬਾਰੇ, ਉਹ ਬੂਟੀ ਦੇ ਵਿੱਚ ਵੀ ਇੱਕ ਐਸੀ ਧਾਤੂ ਪਾਈ ਜਾਂਦੀ ਆ, ਧਾਤੂ ਦੇ ਗੁਣ ਪਾਏ ਜਾਂਦੇ ਆ, ਜਿਹੜੀ ਵਾਤ ਅਤੇ ਪਿੱਤ ਕਫ ਨੂੰ ਦੋਨਾਂ ਨੂੰ, ਤਿੰਨਾਂ ਦੋਸ਼ਾਂ ਨੂੰ ਬੈਲੈਂਸ 'ਚ ਕਰਦੀ ਹੈ।
ਹਾਂਜੀ।
ਤੇ ਉਹਦੇ ਬਾਰੇ ਆਪਾਂ ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ ਜੀ। ਇਹ ਦੋਸਤੋ ਹੈਗਾ ਜੀ, ਜਿਵੇਂ ਵੈਦ ਜੀ, ਆਪਾਂ ਆਹ ਤੁਸੀਂ ਦੇਖ ਰਹੇ ਹੋ ਸਾਹਮਣੇ ਸਾਡੀਆਂ ਆਮ ਹੀ ਸੜਕਾਂ ਤੇ, ਖੇਤਾਂ 'ਚ, ਵੱਟਾਂ ਤੇ, ਬੰਨਿਆਂ ਜਿਵੇਂ ਆਹ ਤੁਸੀਂ ਦੇਖੋ ਇੱਧਰ ਹਨਾ, ਇਹ ਆਮ ਹੀ ਮਿਲ ਜਾਂਦਾ ਜਿਹੜਾ ਆਪਾਂ ਨੂੰ ਜਿੰਨਾ ਵੀ ਦੇ ਵਿੱਚ।
ਆਹ ਲੱਗਿਆ ਹੋਇਆ ਇੱਥੇ ਜੀ। ਹਾਂਜੀ।
ਇਹ ਇੱਕ ਬਾਥੂ ਆ ਜੀ।
ਬਾਥੂ।
ਬਾਥੂ, ਜਿਹਨੂੰ ਆਮ ਪੰਜਾਬੀ ਦੇ ਵਿੱਚ ਬਾਥੂ ਕਹਿ ਦਿੰਦੇ ਆ, ਹਿੰਦੀ 'ਚ ਬਥੂਆ ਵੀ ਕਹਿ ਦਿੰਦੇ ਆ, ਤੇ ਕਈ ਨਾਮਾਂ ਦੇ ਨਾਲ, ਅਲੱਗ-ਅਲੱਗ ਭਾਸ਼ਾਵਾਂ ਦੇ ਨਾਲ ਇਹ
ਬਾਥੂ ਨੂੰ ਅੱਜ ਕੱਲ੍ਹ ਜ਼ਿਆਦਾ ਮੇਰੇ ਖਿਆਲ ਸਾਗ ਦੇ ਵਿੱਚ ਹੀ ਇਹਦੀ ਵਰਤੋਂ ਜਿਹੜੀ ਆ
ਆਮ ਜਿਹੜੇ ਪੰਜਾਬ ਦੇ ਵਿੱਚ ਨਾ ਆਪਣੇ ਲੋਕ ਆ, ਉਹ ਜ਼ਿਆਦਾਤਰ ਇਹਨੂੰ ਸਾਗ ਦੇ ਵਿੱਚ ਵੀ ਵਰਤਦੇ ਤੇ ਬਹੁਤ ਘੱਟ ਲੋਕ ਵਰਤਦੇ ਵੀ ਨਹੀਂਗੇ। ਪਰ ਇਹ ਮੈਂ ਜਿੱਥੋਂ ਤੱਕ ਕਹਿੰਦਾ ਵੀ ਸਾਰੇ ਇਹਨੂੰ ਜਿੰਨਾ ਵੀ ਵੱਧ ਤੋਂ ਵੱਧ ਖਾਧਾ ਜਾ ਸਕਦਾ ਨਾ, ਓਨਾ ਹੀ ਖਾ ਲਓ। ਇਹਦੇ ਵਿੱਚ ਗੁਣ ਬਹੁਤ ਨੇ, ਕਿਉਂਕਿ ਇਸ ਦੇ ਜਿਹੜੇ ਬਾਥੂ ਦੇ ਵਿੱਚ ਪਾਰੇ ਧਾਤੂ ਦੇ ਜਿਹੜੇ ਗੁਣ ਪਾਏ ਜਾਂਦੇ ਆ, ਜਿਹੜੇ ਪਾਰੇ ਦੇ ਗੁਣ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਪਾਰਾ ਇੱਕ ਐਸੀ ਚੀਜ਼ ਆ, ਜਿਵੇਂ ਆਪਾਂ ਹਿੰਦੂ ਧਰਮ ਦੇ ਵਿੱਚ ਕਹਿ ਦਿੰਦੇ ਆ ਮਹਾਦੇਵ, ਸ਼ਿਵਜੀ ਮਹਾਰਾਜ ਨੂੰ, ਹਨਾ, ਤੇ ਸ਼ਿਵਜੀ ਮਹਾਰਾਜ ਦੇ ਅੰਸ਼ ਹੀ ਆ ਇੱਕ ਪਾਰਾ। ਤੇ ਇਹ ਆਯੁਰਵੈਦ ਦਾ ਇੱਕ ਮਹਾਦੇਵ ਆ, ਜਿਹਨੂੰ ਆਪਾਂ ਆਯੁਰਵੈਦ ਦੀਆਂ ਧਾਤੂ ਭਸਮਾਂ ਜੜੀ ਬੂਟੀਆਂ ਤੋਂ ਲਾ ਲਈਏ, ਇਹ ਉਹਨਾਂ ਦਾ ਇੱਕ ਮਹਾਦੇਵ ਆ ਜਿਹੜਾ ਪਾਰਾ। ਤੇ ਪਾਰੇ ਦੇ ਗੁਣ ਜਿਹੜੇ ਸਭ ਤੋਂ ਜ਼ਿਆਦਾ ਤੁਹਾਨੂੰ ਮਿਲਣਗੇ ਜੜੀ ਬੂਟੀਆਂ ਦੇ ਵਿੱਚ, ਤਾਂ ਉਹ ਮਿਲਣਗੇ ਤੁਹਾਨੂੰ ਬਾਥੂ ਦੇ ਵਿੱਚ ਮਿਲਣਗੇ। ਜਿਵੇਂ ਆਪਾਂ ਸਾਹਮਣੇ ਤੁਸੀਂ ਦੇਖ ਰਹੇ ਹੋ, ਬਹੁਤ ਜ਼ਿਆਦਾ ਗੁਣਕਾਰੀ ਚੀਜ਼ ਆ।
ਗੁਣਕਾਰੀ ਚੀਜ਼ ਹੈ ਯਾਨੀ ਕਿ।
ਇਹ ਮਰਦਾਂ ਦੇ ਲਈ ਤੇ ਔਰਤਾਂ ਦੇ ਲਈ, ਦੋਨਾਂ ਦੇ ਲਈ ਬਹੁਤ ਜ਼ਿਆਦਾ ਲਾਭਦਾਇਕ ਹੈ ਜੀ।
ਖਾਸ ਕਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਦੇ ਮਤਲਬ ਕਿ ਕੰਮ ਆ ਸਕਦਾ ਹੈ?
ਹਾਂਜੀ, ਇਹ ਬਹੁਤ ਵਧੀਆ ਗੱਲ ਆ ਤੁਹਾਡੀ। ਤੇ ਸਭ ਤੋਂ ਜ਼ਿਆਦਾ ਇਹਦੇ ਵਿੱਚ ਜਿਹੜੇ ਗੁਣ ਆ, ਇਹਨੂੰ ਤੁਸੀਂ ਪਹਿਲੇ ਨੰਬਰ ਤੇ ਤਾਂ ਖਾਣਾ ਕਿਸ ਤਰੀਕੇ ਨਾਲ ਆ, ਖਾਣਾ ਇਸ ਤਰੀਕੇ ਨਾਲ ਆ ਵੀ ਇਹਦੀ ਤੁਸੀਂ ਭੁਰਜੀ ਬਣਾ ਕੇ ਖਾ ਸਕਦੇ ਹੋ, ਸਬਜ਼ੀ ਬਣਾ ਕੇ, ਰੋਟੀਆਂ ਦੇ ਵਿੱਚ ਪਰੌਂਠੇ ਬਣਾ ਕੇ ਖਾ ਸਕਦੇ ਹੋ, ਇਹਦਾ ਜੂਸ ਬਣਾ ਕੇ ਪੀ ਸਕਦੇ ਹੋ, ਜਿਵੇਂ ਵੀ ਪੀਤਾ ਜਾਂਦਾ। ਤੁਸੀਂ ਆਹ ਜਿਹੜਾ ਹੁਣ ਮੌਸਮ ਚੱਲ ਰਿਹਾ, ਕਿਉਂਕਿ ਇਦੋਂ ਜਿਹੜੇ 10 ਤੋਂ ਜਿਹੜੇ 15 ਮਹੀਨੇ ਬਾਅਦ, 20 ਦਿਨਾਂ ਬਾਅਦ ਇਹ ਤੁਹਾਨੂੰ ਮਿਲਣਾ ਨਹੀਂਗਾ, ਪੱਕ ਜੂਗਾ, ਇਹਦੀ ਰੁੱਤ ਪੱਕ ਜਾਣੀ ਹੈ ਨਾ। ਤੇ ਹੁਣ ਤਾਜ਼ਾ ਤੁਹਾਨੂੰ ਮਿਲ ਸਕਦਾ ਤੇ ਇਹਦਾ ਤੁਸੀਂ ਜੂਸ ਬਣਾ ਕੇ ਪੀ ਸਕਦੇ ਹੋ। ਗੁਣ ਇਹਦੇ ਵਿੱਚ ਇਹ ਆ ਵੀ ਜਿਹੜੇ ਵੀਰ ਅੱਜ ਫੇਸਬੁੱਕ ਜਾਂ ਆਪਾਂ ਇੰਸਟਾਗ੍ਰਾਮ ਤੋਂ ਦੇਖਦੇ ਆ ਵੀ ਮਰਦ ਲੋਕ ਅੱਜ ਮਰਦਾਨਾ ਤਾਕਤ ਦੀਆਂ ਦਵਾਈਆਂ ਲੱਭਦੇ ਫਿਰਦੇ ਨੇ।
ਹਾਂਜੀ, ਹਾਂਜੀ।
ਸੋ ਉਹ ਇਹਦੇ ਵਿੱਚ ਗੁਣ ਬਹੁਤ ਜ਼ਿਆਦਾ ਨੇ, ਕਿਉਂਕਿ ਇਹ ਮਰਦਾਨਾ ਤਾਕਤ ਦੇ ਉੱਪਰ ਬਹੁਤ ਜ਼ਿਆਦਾ ਵਧੀਆ ਕੰਮ ਕਰਦਾ। ਦੂਸਰੇ ਨੰਬਰ ਦੇ ਉੱਪਰ ਇਹ ਜਿਹੜਾ ਤੁਹਾਡੇ ਸਾਡੇ ਜੋੜਾਂ ਦਰਦਾਂ ਦੇ ਉੱਪਰ ਬੜਾ ਜ਼ਿਆਦਾ ਕੰਮ ਕਰਦਾ। ਤੀਸਰੇ ਨੰਬਰ ਦੇ ਉੱਪਰ ਇਹ ਜਿਹੜਾ ਸਾਡੇ ਜਿਵੇਂ ਪਥਰੀ ਦੀ ਜਿਨ੍ਹਾਂ ਨੂੰ ਪ੍ਰੋਬਲਮ ਆ, ਸਮੱਸਿਆ, ਇਹਦਾ ਜੂਸ ਪੀਣ ਨਾਲ ਪਥਰੀ ਬੰਦੇ ਦੇ ਪੇਟ ਦੇ ਵਿੱਚੋਂ ਜਿਹੜੀ ਨਿਕਲ ਜਾਂਦੀ ਹੈ ਜੀ।
ਪਿੱਤੇ ਵਾਲੀ ਪਥਰੀ ਜਾਂ ਗੁਰਦੇ ਵਾਲੀ?
ਨਹੀਂ, ਗੁਰਦੇ ਵਾਲੀ ਪਥਰੀ ਨਿਕਲ ਜਾਂਦੀ ਹੈ ਜੀ। ਪਿੱਤੇ ਦਾ ਥੋੜਾ ਜਿਹਾ ਪ੍ਰੋਸੈਸ ਲੰਬਾ ਹੁੰਦਾ, ਪਿੱਤੇ ਦੇ ਅੰਦਰ ਜਿਹੜੀ ਜਗ੍ਹਾ ਵੜਨ ਲਈ ਤਾਂ ਹੁੰਦੀ ਹੈ, ਬਾਹਰ ਨਿਕਲਣ ਲਈ ਜਿਹੜੀ ਜਗ੍ਹਾ ਘੱਟ ਹੁੰਦੀ ਹੈ। ਪਰ ਉਹਦੇ ਲਈ ਬਹੁਤ ਸਾਰੀਆਂ ਹੋਰ ਵੀ ਔਸ਼ਧੀਆਂ ਨੇ ਆਯੁਰਵੈਦ ਦੇ ਅੰਦਰ, ਸੰਭਵ ਆ, ਕੋਈ ਬਹੁਤੀ ਵੱਡੀ ਚੀਜ਼ ਨਹੀਂ, ਆਮ ਹੀ ਪਿੱਤੇ 'ਚ ਪਥਰੀਆਂ ਨਿਕਲ ਸਕਦੀਆਂ ਨੇ, ਬਹੁਤ ਬੰਦਿਆਂ ਦੀਆਂ ਕੱਢੀਆਂ ਵੀ ਹੈ। ਜੇ ਇਹਦੇ ਗੱਲ ਕਰੀਏ ਇਹਨਾਂ ਲਈ, ਜਿਹੜੀਆਂ ਮੇਰੀਆਂ ਭੈਣਾਂ ਨੇ, ਭੈਣਾਂ ਵਾਸਤੇ, ਔਰਤਾਂ ਵਾਸਤੇ ਬਹੁਤ ਬਹੁਤ ਹੀ ਜ਼ਿਆਦਾ ਗੁਣਕਾਰੀ ਹੈ, ਲਾਭਦਾਇਕ ਹੈ।
ਲਾਭਦਾਇਕ ਹੈ, ਠੀਕ ਹੈ।
ਹਾਂਜੀ, ਹਾਂਜੀ। ਉਹਨਾਂ ਵਾਸਤੇ ਜਿਹੜਾ ਇਹ ਆਪਣਾ ਜਿਵੇਂ ਲਾ ਲਓ, ਪੀਣ ਦੇ ਨਾਲ ਸਕਿਨ ਪ੍ਰੋਬਲਮ ਆ, ਉਹਦੇ ਨਾਲ ਹੁੰਦੀ ਆ। ਵੇਖੋ, ਪਾਰਾ ਜਿਹੜਾ ਪਾਰਾ ਨਾ, ਪਾਰਾ, ਪਾਰੇ ਦੇ ਅੰਦਰ ਵਾਤ, ਪਿੱਤ, ਕਫ ਤਿੰਨੋਂ ਬੈਲੈਂਸ ਕਰਨ ਦੀ ਜਿਹੜੀ ਤਾਕਤ ਆ।
ਹਾਂਜੀ।
ਹੁਣ ਪਾਰੇ ਦੇ ਸਭ ਤੋਂ ਜ਼ਿਆਦਾ ਜੇ ਗੁਣ ਹਰੀ ਜੜੀ ਬੂਟੀ ਦੇ ਵਿੱਚ ਮੰਨੀਏ ਤੇ ਇਸੇ ਦੇ ਵਿੱਚ ਜ਼ਿਆਦਾ। ਹੁਣ ਜਿਹਦੇ ਅੰਦਰ ਪਾਰਾ ਜਾਂਦਾ, ਪਾਰੇ ਵਾਲੇ ਗੁਣ ਪੈਦਾ ਹੁੰਦੇ ਆ, ਤਾਂ ਉਹ ਬੰਦਾ ਬਲਵਾਨ ਬਣ ਜਾਂਦਾ। ਪਾਰੇ 'ਚ ਐਸੀ ਗੁਣ ਆ, ਇਹ ਬੁਜ਼ਦਿਲ ਬੰਦੇ ਨੂੰ ਬੱਬਰ ਸ਼ੇਰ ਵਰਗੀ ਬਣਾਉਣ ਦੀ ਤਾਕਤ ਰੱਖਦਾ। ਜੇ ਗੱਲ ਕਰੀਏ ਇਹਦੇ ਵਿੱਚ ਵਿਟਾਮਿਨ ਬੀ, ਵਿਟਾਮਿਨ ਦੇ ਸਾਰੇ ਗੁਣ ਇਹਦੇ ਵਿੱਚ ਹੁੰਦੇ ਨੇ।
ਵਿਟਾਮਿਨ ਬੀ ਦੇ।
ਵਿਟਾਮਿਨ ਬੀ ਦੇ A ਤੋਂ ਲੈ ਕੇ ਤੇ 9 ਤੱਕ ਸਾਰੇ, B, B1, B2, B3, B4, ਮਤਲਬ ਇਹ ਸਾਰੇ ਗੁਣ ਇਹਦੇ ਵਿੱਚ 9 ਤੱਕ ਇਹਦੇ ਅੰਦਰ ਆ।
ਠੀਕ ਹੈ ਜੀ।
ਮੈਗਨੀਸ਼ੀਅਮ ਇਹਦੇ ਅੰਦਰ ਹੁੰਦਾ, ਪੋਟਾਸ਼ੀਅਮ ਇਹਦੇ ਅੰਦਰ ਆ, ਆਇਰਨ ਇਹਦੇ ਅੰਦਰ ਆ। ਇਹ ਬੜੀ ਗੁਣ ਭਰਪੂਰ ਚੀਜ਼ ਜੜੀ ਬੂਟੀ ਹੈ, ਐਸੀ ਔਸ਼ਧੀ ਹੈ ਨਾ। ਸਾਡੇ ਹੁਣ ਮੈਂ ਆਪਦੇ ਖੁਦ ਦੀ ਗੱਲ ਕਰਾਂ ਤਾਂ ਮੇਰੇ ਘਰ ਦੇ ਵਿੱਚ ਅੱਜ ਤੋਂ ਅਸੀਂ 10 ਤੋਂ 15 ਦਿਨ ਸ਼ੁਰੂ ਹੋ ਗਏ ਆ, ਸਾਨੂੰ 20 ਦਿਨ ਹੀ ਹੋ ਚੱਲੇ ਆ ਤਕਰੀਬਨ। ਵਾਂਗੂ ਦੂਜੇ ਤੀਜੇ ਦਿਨ ਬਾਥੂ ਦੀ ਸਬਜ਼ੀ ਬਣ ਰਹੀ ਆ, ਬਾਥੂ ਦੇ ਪਰੌਂਠੇ ਬਣ ਰਹੇ ਆ, ਅਸੀਂ ਖਾ ਰਹੇ ਹਾਂ ਜੀ ਇਹਦੇ। ਤੇ ਇਹਦੇ ਨਾਲ ਇਹਦੇ ਗੁਣ ਬਹੁਤ ਆ, ਜਿਵੇਂ ਖਾਂਸੀ ਤੋਂ ਬਹੁਤ ਵਧੀਆ ਕੰਮ ਕਰਦਾ। ਜਿਨ੍ਹਾਂ ਨੂੰ ਕਫ ਦੀ ਪ੍ਰੋਬਲਮ ਰਹਿੰਦੀ ਆ, ਜਿਨ੍ਹਾਂ ਨੂੰ ਜੋੜਾਂ ਦਰਦਾਂ ਦੀ ਪ੍ਰੋਬਲਮ ਰਹਿੰਦੀ ਆ, ਉਹ ਵੀਰ ਮੇਰੀ ਵੀਡੀਓ ਧਿਆਨ ਨਾਲ ਸੁਣ ਲਓ। ਇਹ ਐਸੀ ਗੁਣਕਾਰੀ ਜੜੀ ਬੂਟੀ ਆ, ਜੇ ਇਹਦੀ ਤੁਸੀਂ ਰਿਸਰਚ ਕਰੋਗੇ ਤਾਂ ਤੁਹਾਨੂੰ ਇਹਦਾ ਆਟੋਮੈਟਿਕ ਹੀ ਅੱਜ ਕੱਲ੍ਹ ਤਾਂ YouTube, Facebook ਦੇ ਉੱਤੇ, ਗੂਗਲ ਦੇ ਉੱਪਰ ਜਿਵੇਂ ਮਰਜ਼ੀ ਇਹਦੀ ਰਿਸਰਚ ਕਰ ਲਓ, ਉੱਥੇ ਤੁਸੀਂ ਇਹਦੀ ਰਿਸਰਚ ਕਰਕੇ ਦੇਖੋ ਇਹ ਕਿੰਨੇ ਗੁਣ ਭਰਪੂਰ ਚੀਜ਼ ਹੈ। ਇਹਨੂੰ ਮਾੜੀ ਮੋਟੀ ਚੀਜ਼ ਨਾ ਸਮਝੋ। ਬਹੁਤ ਸਾਰੇ ਸਾਡੇ ਜਿਹੜੇ ਵੀਰ ਆ, ਉਹ ਇਸ ਤਰ੍ਹਾਂ ਸਮਝ ਲੈਂਦੇ ਵੀ ਇਹ ਤਾਂ ਗਰਮ ਬੜੀ ਹੈ ਤਸੀਰ ਇਹਦੀ, ਐਦਾਂ ਉਦਾਂ। ਕੋਈ ਗਰਮ ਨਹੀਂ ਹੈਗਾ।
ਇਹਦੇ ਵਿੱਚ ਜਿੰਨੇ ਗੁਣ ਆ, ਇਹਨੂੰ ਹੁਣ ਜਿੰਨਾ ਤੁਸੀਂ ਖਾ ਲਓਗੇ, ਓਨੇ ਗੁਣਕਾਰੀ ਰਹੋਗੇ। ਤੁਸੀਂ ਚੱਲ ਜਾਓ, ਆਮ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਤੁਸੀਂ ਯੂਪੀ ਸਾਈਡ ਨਹੀਂ ਚੱਲ ਜਾਓ, ਬਿਹਾਰ ਸਾਈਡ ਨਹੀਂ ਚੱਲ ਜਾਓ, ਇਸ ਟਾਈਮ ਸਭ ਤੋਂ ਜ਼ਿਆਦਾ ਜੇਕਰ ਬਾਥੂ ਖਾਣ ਦੇ ਵਿੱਚ ਇਸਤੇਮਾਲ ਕਰਦੇ ਤਾਂ ਉਧਰਲੀ ਸਾਈਡ ਦੇ ਬੰਦੇ ਬਹੁਤ ਕਰਦੇ ਆ।
ਹਾਂਜੀ।
ਉਹਨਾਂ ਬੰਦਿਆਂ ਨੂੰ ਤੁਸੀਂ ਪੁੱਛ ਕੇ ਦੇਖੋ ਵੀ ਇਹਦੇ ਅੰਦਰ ਗੁਣ ਕਿੰਨੇ ਆ। ਤੁਸੀਂ ਦੇਖੋ, ਵੇਖੋ, ਆਪਾਂ ਆਮ ਹੀ ਦੇਖਦੇ ਆ, ਜੇ ਅੱਜ ਕੱਲ ਜੇ ਯੂਪੀ ਬਿਹਾਰ ਦੇ ਜਿਹੜੇ ਪਰਦੇਸੀ ਬੰਦੇ ਆ, ਸਭ ਤੋਂ ਹਾਰਡ ਵਰਕਿੰਗ ਦਾ ਕੰਮ ਜੇਕਰ ਬੰਦੇ ਉਹ ਕਰਦੇ ਆ।
ਹਾਂਜੀ ਹਾਂਜੀ
ਕੋਈ ਪਰਵਾਹ ਨਹੀਂ, ਕੋਈ ਕੰਡ ਦੀ ਪਰਵਾਹ ਨਹੀਂ, ਕੋਈ ਠੰਡ ਦੀ ਪਰਵਾਹ ਨਹੀਂ, ਮਤਲਬ ਕੰਮ ਕਰਦੇ। ਉਹ ਇਹਨਾਂ ਚੀਜ਼ਾਂ ਨੂੰ ਇਸਤੇਮਾਲ ਕਰਦੇ ਜ਼ਿਆਦਾ। ਉਹ ਉਧਰ ਬਹੁਤ ਜ਼ਿਆਦਾ ਖਾਂਦੇ ਆ, ਇੱਥੇ ਵੀ ਖਾਂਦੇ ਆ। ਤੁਸੀਂ ਇੱਥੇ ਵੀ ਕਿਸੇ ਯੂਪੀ ਵਾਲੇ, ਬਿਹਾਰ ਦੇ ਬੰਦੇ ਨੂੰ ਪੁੱਛ ਕੇ ਦੇਖਿਓ ਵੀ ਤੁਹਾਡੇ ਬਾਥੂ ਨੂੰ ਕਿਉਂ ਜ਼ਿਆਦਾ ਇਸਤੇਮਾਲ ਕਰਦੇ ਆ, ਉਹ ਤੁਹਾਨੂੰ ਦੱਸਣਗੇ। ਇਸ ਕਰਕੇ ਮੇਰੇ ਜਿੰਨੇ ਵੀ ਫੇਸਬੁੱਕ ਜਾਂ YouTube ਤੇ ਜਿੰਨੇ ਵੀ ਤੁਹਾਡੇ ਦਰਸ਼ਕ ਵੀਰ ਵੇਖਦੇ ਆ, ਤਾਂ ਬਾਥੂ ਨੂੰ ਤੁਸੀਂ ਜਿੰਨਾ ਵੀ ਵੱਧ ਤੋਂ ਵੱਧ ਇਸਤੇਮਾਲ ਕੀਤਾ ਜਾਂਦਾ, ਜੂਸ ਚ ਪੀਓ, ਭੁਰਜੀ ਬਣਾ ਕੇ ਸਬਜ਼ੀ ਦੀ ਖਾਓ, ਪਰੌਂਠਿਆਂ 'ਚ ਪਾ ਕੇ ਖਾਓ, ਤੇ ਬਹੁਤ ਹੀ ਗੁਣਕਾਰੀ ਚੀਜ਼ ਹੈ।
ਵੱਡੀ ਗੱਲ ਹੈ ਵੈਦ ਜੀ, ਇਹ ਮੈਨੂੰ ਲੱਗਦਾ ਵੀ ਇਹ ਫ੍ਰੀ ਵਾਲਾ ਹੀ ਹੈ ਕੰਮ ਹੈ, ਕੋਈ ਪੈਸਾ ਵੀ ਨਹੀਂ ਲੱਗਦਾ ਇੱਥੇ ਖੇਤਾਂ ਦੇ ਵਿੱਚੋਂ ਜਿੱਥੋਂ ਤੁਸੀਂ।
ਬਿਲਕੁਲ ਬਿਲਕੁਲ, ਆਮ ਹੀ ਆਹ ਦੇਖੋ, ਆਪਾਂ ਜਿੱਥੋਂ ਪੱਟ ਕੇ ਲਏ ਆ, ਅੱਗੋਂ ਥੋੜਾ ਜਿਹਾ ਪਿੱਛੇ ਰਹਿ ਗਿਆ, ਉੱਥੇ ਕਿੰਨਾ ਲੱਗਿਆ ਹੋਇਆ ਜੀ। ਇਹ ਕਿਹੜਾ ਮੁੱਲ ਲੈਣ ਦੀ ਚੀਜ਼ ਹੈ?
ਹਾਂਜੀ ਹਾਂਜੀ ਹਾਂ ਹਾਂ।
ਜਿੰਨੀ ਮਰਜ਼ੀ ਆਮ ਹੀ ਸਾਡੇ ਖੇਤਾਂ ਦੇ ਵਿੱਚ, ਆਮ ਹੀ ਖਾਲੇ ਵੱਟਿਆਂ ਦੇ ਉੱਤੇ ਆਮ ਹੀ ਮਿਲ ਜਾਂਦਾ ਜੀ।
ਹਾਂਜੀ ਹਾਂਜੀ। ਤੇ ਅਸੀਂ ਫੇਸਬੁੱਕ ਤੇ ਤਾਂ ਬਹੁਤ ਸਾਰੀਆਂ ਅਸੀਂ ਵੀਡੀਓ ਦੇਖਦੇ ਹਾਂ, ਜਿੱਦਾਂ ਕੁਝ ਵੈਦ ਸਾਹਿਬ ਜਿਹੜੇ ਵੀਡੀਓ ਪਾਉਂਦੇ ਨੇ, ਉਹ ਬੜੀਆਂ ਬੜੀਆਂ ਕੀਮਤ ਵੀ ਦੱਸਦੇ ਆ ਇਹੋ ਜਿਹੀਆਂ ਬਿਮਾਰੀਆਂ ਦੀਆਂ ਵੀ ਇੰਨੇ ਨੇ ਜੀ, ਇੰਨੇ ਪੈਸੇ ਲੱਗਣੇ ਆ, ਇੰਨੇ ਪੈਸੇ ਲੱਗਣੇ ਆ ਜੀ ਇਹਨਾਂ ਬਿਮਾਰੀਆਂ ਦੇ।
ਹਾਂਜੀ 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 ਹਾਂਜੀ। <laughs> ਉਹ ਦੇਖੋ ਜੀ, ਦੇਖੋ,
ਹਾਂਜੀ।
ਹਾਂਜੀ
ਤੇ ਇਹੋ ਜਿਹੀ ਚੀਜ਼ਾਂ ਵੈਦ ਜੀ ਬਹੁਤ ਅੱਛੀ ਤੁਹਾਡੀ ਤੁਸੀਂ ਜਾਣਕਾਰੀ ਦਿੱਤੀ ਜਿਹੜੀ ਬਾਥੂ ਬਾਰੇ, ਤਾਂ ਮੈਂ ਕਹਿੰਦਾ ਵੀ ਹਰ ਇਨਸਾਨ ਨੂੰ ਚਾਹੀਦਾ ਆ ਕਿ ਤੁਹਾਡੀ ਗੱਲ ਤੇ ਜਿਹੜਾ ਉਹ ਪਹਿਰਾ ਦੇਣਾ ਚਾਹੀਦਾ।
ਹਾਂਜੀ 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 ਹਾਂਜੀ।
ਹਾਂਜੀ।
ਬਿਲਕੁਲ।
ਤੇ
ਦੇਖੋ ਵੀਰ ਜੀ, ਜਿਹੜਾ ਆਯੁਰਵੈਦ ਦੇ ਅੰਦਰ, ਆਯੁਰਵੈਦ ਇੱਕ ਬਹੁਤ ਵਧੀਆ ਚੀਜ਼ ਆ, ਹੁਣ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਫੈਲ ਰਿਹਾ, ਮਤਲਬ ਬਹੁਤ ਵਧੀਆ।
ਹੂੰ।
ਵੇਖੋ, ਪੈਥੀ ਐਸੀ ਹੈ, ਇਹ ਰੋਗ ਨੂੰ ਰੋਗ ਮੁਕਤ ਕਰਨ ਦੀ। ਅੱਜ ਤੁਸੀਂ ਦੇਖੋ, ਸਭ ਤੋਂ ਵੱਡਾ ਸੈਲੀਬ੍ਰੇਟ ਬੰਦਾ ਜਿਹੜਾ ਨਵਜੋਤ ਸਿੰਘ ਸਿੱਧੂ, ਉਹਦੀ ਮਿਸਿਸ ਡਾਕਟਰ ਹੈ, ਪਿੱਛੇ ਮਤਲਬ ਸਿਹਤ ਮੰਤਰੀ ਵੀ ਰਹੀ ਹੈ, ਹਨਾ।
ਹਾਂਜੀ ਜੀ। ਹਾਂ। ਹੁਣ ਕੈਂਸਰ ਦੀ ਪ੍ਰੋਬਲਮ। ਹੂੰ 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 ਹੂੰ।
ਉਹਨਾਂ ਨੂੰ ਜੇ ਕੈਂਸਰ ਦੀ ਪ੍ਰੋਬਲਮ ਹੋਈ ਤੇ ਉਹਨਾਂ ਨੇ ਕਿੱਥੇ ਕਿਹਦੇ ਨਾਲ ਠੀਕ ਕੀਤੀ? ਆਯੁਰਵੈਦ ਨਾਲ।
ਆਯੁਰਵੈਦ।
ਤੇ ਅੱਜ ਵੀ ਉਹਦੇ ਉੱਤੇ ਮੁੱਦਾ ਵੀ ਕਈਆਂ ਨੇ ਉਠਾਇਆ, ਏਜੰਸੀਆਂ ਨੇ, ਤੇ ਮਤਲਬ ਉਹ ਅੱਜ ਵੀ ਇਸ ਚੀਜ਼ ਨੂੰ ਮਤਲਬ ਗਾਈਡਿੰਗ ਕਰਦੇ ਆ ਲੋਕਾਂ ਨੂੰ ਵੀ ਭਾਈ ਆਯੁਰਵੈਦ ਅਪਣਾਓ। ਤੇ ਇਹ ਬਹੁਤ ਸਭ ਤੋਂ ਜਿਹੜੀ ਪੁਰਾਤਨ ਪੈਥੀ ਆ ਆਯੁਰਵੈਦ, ਉਹ ਪੈਥੀ ਆ ਜਿਹੜੀ ਤੁਹਾਡੀ ਬਾਡੀ ਦਾ ਕਾਇਆ ਕਲਪ ਕਰ ਸਕਦੀ ਆ, ਜਿਹੜੀ ਤੁਹਾਨੂੰ ਰੋਗ ਮੁਕਤ ਕਰ ਸਕਦੀ ਆ। ਬਿਮਾਰੀ ਤੁਹਾਡੀ ਬੜੀ, ਇੱਕ ਛੋਟੀ ਜਿਹੀ ਗੱਲ ਆ, ਮੈਂ ਤੁਹਾਨੂੰ ਇੱਕ ਦੱਸਦਾ ਵੀ ਬਿਮਾਰੀ ਨਹੀਂ ਸਾਨੂੰ ਨਹੀਂ ਲੱਗ ਰਹੀ, ਬਿਮਾਰੀਆਂ ਤਾਂ ਸਾਡੇ ਲੋਕ ਮੁੱਲ ਲੈ ਕੇ ਖਾ ਰਹੇ ਆ।
ਮੁੱਲ ਖਾ ਰਹੇ।
ਦੇਖੋ, ਕੌਣ ਬਿਮਾਰੀ ਦਾ ਪਰਹੇਜ਼ ਕਰਦਾ? ਕੋਈ ਬਿਮਾਰੀ ਦੇ ਉੱਪਰ ਤੁਲਨਾ ਨਹੀਂ ਕਰਕੇ ਖੁਸ਼ ਹੀ ਨਹੀਂਗਾ। ਅੱਜ ਕੱਲ ਬੱਚੇ ਦੁੱਧ ਨਹੀਂ ਪੀ ਕੇ ਖੁਸ਼, ਬੱਚੇ ਪਨੀਰ ਨਹੀਂ ਖਾ ਕੇ ਖੁਸ਼, ਕੋਈ ਜਾਂ ਕੋਈ ਉਰੀ ਹੈ ਪ੍ਰੋਟੀਨ, ਜਿਹੜੇ ਇਦਾਂ ਦੀਆਂ ਚੀਜ਼ਾਂ ਉਹ ਬੱਚੇ ਖਾ ਨਹੀਂ ਰਹੇ। ਬਰਗਰਾਂ, ਪੀਜ਼ੇ, ਨਿਊਡਲਾਂ, ਇਦਾਂ ਦੀਆਂ ਚੀਜ਼ਾਂ ਖਾ ਰਹੇ ਆ ਫਾਸਟ ਫੂਡ ਦੇ ਨਾਲ, ਤਾਂ ਹੀ ਸਿਹਤ ਉਹਨਾਂ ਦੀ ਖਰਾਬ ਹੋ ਰਹੀ ਹੈ।
ਫਾਸਟ ਫੂਡ ਜ਼ਿਆਦਾ ਖਾ ਰਹੇ।
ਫਿਰ ਹੁਣ ਸ਼ਕਤੀ ਕਿੱਧਰੋਂ ਆਊਗੀ? ਜਦੋਂ ਨੈਚੁਰਲ ਚੀਜ਼ਾਂ ਅਸੀਂ ਛੱਡ ਰਹੇ ਹਾਂ, ਤੇ ਨੈਚੁਰਲ ਚੀਜ਼ਾਂ ਛੱਡਾਂਗੇ ਤੇ ਫਿਰ ਸਾਡੇ ਸਰੀਰ ਦਾ ਘਾਣ ਹੀ ਹੋਣਾ।
ਹੂੰ।
ਇਹ ਗੱਲ ਹੈ ਜੀ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਦਰਸ਼ਕਾਂ ਨੂੰ ਸਾਡੇ?
ਮੈਸੇਜ ਇਹ ਦੇਣਾ ਚਾਹੁੰਦਾ ਵੀ ਆਯੁਰਵੈਦ ਨੂੰ ਅਪਣਾਓ, ਚੰਗੇ ਵੈਦਾਂ ਦੇ ਕੋਲੇ ਸਲਾਹ ਲਓ। ਜਿਵੇਂ ਕਿ ਤੁਸੀਂ ਦੇਖਿਆ ਹੋਣਾ ਵੀ ਆਪਣੇ ਕੋਲੇ ਤੁਸੀਂ ਵੀਡੀਓ ਦੇਖੇ ਆ ਆਪਣੇ, ਹਨਾ, ਬੈਠੇ ਸੀ ਪੇਸ਼ੈਂਟ।
ਤੇ ਆਪਣੇ ਕੋਲੇ ਬਹੁਤ ਸਾਰੇ ਮਰੀਜ਼ ਆਉਂਦੇ ਨੇ, ਜਿਵੇਂ ਜੋੜਾਂ ਦਰਦਾਂ ਦੇ, ਗਠੀਏ ਵਾ ਦੇ ਤੇ ਆਪਣਾ ਲੀਵਰ ਦੇ, ਹੋਰ ਕਈ ਬਿਮਾਰੀਆਂ ਦੇ, ਪਥਰੀ ਦੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਮਰੀਜ਼ ਆਉਂਦੇ, ਜਿਹੜੀਆਂ ਆਪਾਂ ਵੀਡੀਓ ਵੀ ਆਪਣੇ ਸੋਸ਼ਲ ਪੇਜ ਦੇ ਉੱਪਰ, ਮੀਡੀਆ ਦੇ ਉੱਤੇ ਜਿਹੜੀਆਂ ਆਪਾਂ ਉਹ ਪਾਈਆਂ ਵੀ ਆ, ਤਰ੍ਹਾਂ ਤਰ੍ਹਾਂ ਮਰੀਜ਼ਾਂ ਦੇ ਵਿਊ ਪਾਏ ਆ। ਹਾਂਜੀ। ਜਿਹੜੇ ਮਰੀਜ਼ ਆਪਦੇ ਮੂੰਹੋਂ ਦੱਸਦੇ ਆ ਵੀ ਕਿੱਦਾਂ ਠੀਕ ਹੋਣੇ ਆ।
ਬਾਈ ਜੀ, ਦਰਸ਼ਕਾਂ ਨੂੰ ਦੱਸ ਦਿਓ ਤੁਹਾਡਾ ਜਿਹੜਾ ਮਤਲਬ ਕਿ ਦਵਾਖਾਨਾ ਕਿੱਥੇ ਹੈ, ਕਿਹੜੀ ਜਗ੍ਹਾ ਤੇ ਹੈ, ਤੇ ਆਪਣੇ ਬਾਰੇ ਥੋੜਾ ਜਿਹਾ ਦਰਸ਼ਕਾਂ ਨੂੰ।
ਆਪਣਾ ਜੀ ਸ੍ਰੀ ਮੁਕਤਸਰ ਸਾਹਿਬ, ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਦੇ ਕੋਲ, ਨਾਕਾ ਨੰਬਰ 1 ਤੇ ਬਿਲਕੁਲ ਨਾਲ ਹੀ ਲਾਡੀ ਦਾ ਆਰਓ, ਲਾਡੀ ਦੇ ਆਰਓ ਦੇ ਨਾਲ ਨਿਰਮਲ ਆਯੁਰਵੈਦਿਕ ਦਵਾਖਾਨਾ। ਤੇ ਮੇਰਾ ਨੰਬਰ ਹੈਗਾ ਜੀ, ਤੁਸੀਂ ਉਹ ਮੈਂਸ਼ਨ ਕਰ ਦਿਓ। ਹਾਂਜੀ, ਜੇ ਕੋਈ ਵੀਰ ਆਪਣੇ ਕੋਲੋਂ ਇਲਾਜ ਕਰਾਉਣਾ ਚਾਹੁੰਦਾ ਤੇ ਸਾਡੇ ਕੋਲੋਂ ਕਰਾ ਸਕਦਾ। ਇਸ ਤੋਂ ਇਲਾਵਾ
ਫੋਨ ਤੇ ਵੈਦ ਜੀ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ।
ਹਾਂਜੀ, ਹਾਂਜੀ।
ਤੁਹਾਨੂੰ ਜਿਹੜਾ ਵੀ ਕੋਈ ਪ੍ਰੋਬਲਮ ਆ, ਤੁਸੀਂ ਵੈਦ ਜੀ ਨਾਲ ਆਪ ਉਹਦਾ ਸਲਾਹ ਮਸ਼ਵਰਾ ਕਰ ਸਕਦੇ ਹੋ। ਤੇ ਵੈਦ ਜੀ, ਤੁਸੀਂ ਪੈਸੇ ਪੂਸਿਆਂ ਦਾ ਤਾਂ ਨਹੀਂ ਜ਼ਿਆਦਾ ਮਤਲਬ ਕਿ ਹੋ ਜਾਂਦਾ?
ਨਹੀਂ, ਦੇਖੋ ਜੀ, ਵੇਖੋ, ਇਹ ਤਾਂ ਆਯੁਰਵੈਦ ਹਾਂਜੀ, ਹਾਂਜੀ।
ਉਹੋ ਜਿਹੀ ਗੱਲ ਸਾਂਝੀ ਕਰੋ। ਵੀ ਜਿਸ ਦੇ ਨਾਲ ਕਿ ਤੁਸੀਂ ਇੱਕ ਤਾਂ ਫ੍ਰੀ ਵਾਲਾ ਨੁਕਤਾ ਜਿਹੜਾ ਦੱਸਿਆ, ਬਹੁਤ ਵਧੀਆ ਨੁਸਖਾ ਹੈ। ਹਾਂਜੀ। ਬਹੁਤ ਤੁਹਾਡਾ ਧੰਨਵਾਦ ਹੈ ਜਿਨ੍ਹਾਂ ਨੇ ਤੁਸੀਂ ਸਾਨੂੰ ਜਾਣਕਾਰੀ ਦਿੱਤੀ ਹੈ, ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਹੈ। ਤੇ ਇੱਕ ਦਵਾਈਆਂ ਦਾ, ਇੱਕ ਦੇਸੀ ਦਵਾਈਆਂ ਦਾ ਆਯੁਰਵੇਦ ਦੇ ਨਾਂ ਤੇ ਇੱਕ ਜਿਹੜਾ ਮਤਲਬ ਕਿ ਲੋਕਾਂ ਨੂੰ ਗੁੰਮਰਾਹ ਕਰਕੇ ਥੋੜੇ ਜਿਹੇ ਪੈਸੇ ਦੀ ਦਵਾਈ ਤੇ ਜ਼ਿਆਦਾ ਮਤਲਬ ਕਿ ਉਹਨਾਂ ਤੋਂ ਜਿਹੜੇ ਆ ਪੈਸੇ ਲਏ ਜਾਂਦੇ ਆ। ਉਹਨਾਂ ਦੀ ਬਿਮਾਰੀ ਦੇ ਨਾਲ ਜਿਹੜਾ ਇੱਕ ਖਿਲਵਾੜ ਕਰਨ ਵਾਲੇ ਵੀ ਬਹੁਤ ਸਾਰੇ ਇਹੋ ਜਿਹੇ ਤੱਤ ਹੈਗੇ ਆ, ਲੋਕ ਜਿਹੜੇ ਹੈਗੇ ਆ ਇਸ ਤਰ੍ਹਾਂ ਵੀ ਕਰ ਰਹੇ ਆ। ਤੇ ਦਰਸ਼ਕਾਂ ਨੂੰ ਇਸ ਤਰ੍ਹਾਂ ਦੀ ਕੋਈ ਗੱਲਬਾਤ ਤੁਸੀਂ ਦੱਸੋ ਵੀ ਸਾਡੇ ਕੋਲ, ਤੁਹਾਡੇ ਕੋਲ ਆਉਂਗੇ, ਤੁਹਾਨੂੰ ਉਹਨਾਂ ਨੂੰ ਕੋਈ ਕਿਸੇ ਗੱਲ ਦੀ ਇਸ ਤਰ੍ਹਾਂ ਦੀ ਕੋਈ ਫਿਕਰ ਨਹੀਂ ਹੋਣਾ ਚਾਹੀਦਾ।
ਬਿਲਕੁਲ ਵੀਰ ਜੀ, ਤੁਸੀਂ ਬੜੀ ਸੋਹਣੀ ਗੱਲ ਕੀਤੀ ਆ। ਇਹ ਨਾ ਮਤਲਬ ਜਿਹੜੇ ਆਯੁਰਵੈਦ ਦੇ ਨਾਂ ਤੇ ਅੱਜ ਕੱਲ ਬਹੁਤ ਜ਼ਿਆਦਾ ਜਿਹੜਾ ਇੱਕ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੀਤੀ ਜਾ ਰਿਹਾ।
ਗੁੰਮਰਾਹ ਕਰਨ ਸਿਸਟਮ ਕਹਿ ਸਕਦੇ।
ਦੇਖੋ, ਆਯੁਰਵੈਦ ਦੇ ਇੱਕ ਸਿਧਾਂਤ ਆ ਜੀ, ਜਿਹੜਾ ਹਿਕਮਤ ਦੇ ਨਾਲ ਜੁੜਿਆ ਬੰਦਾ, ਉਹਦਾ ਸਿਧਾਂਤ ਆ ਵੀ ਜਿਹੜਾ ਤੁਹਾਨੂੰ ਵੈਦ, ਕੋਈ ਵੀ ਵੈਦ ਕੋਲੇ ਅਸੀਂ ਜਾਂਦੇ ਆ, ਜੇਕਰ ਉਹ ਤੁਹਾਨੂੰ ਦਵਾਈ ਦਿੰਦਾ, ਉਹ ਸਮੇਂ ਉਹਦਾ ਹਿਰਦਾ ਇੱਕ ਸਾਧੂ ਰੂਪ ਵਾਲਾ ਹੋਣਾ ਚਾਹੀਦਾ। ਤੇ ਮਰੀਜ਼ ਦਾ ਜਿਹੜਾ ਵਿਸ਼ਵਾਸ ਉਹਦੇ ਤੇ ਰੱਬ ਜਿੰਨਾ ਹੋਣਾ ਚਾਹੀਦਾ।
ਹੋਣਾ ਚਾਹੀਦਾ, ਸਹੀ।
ਤੇ ਐਸਾ ਕੋਈ ਰੋਗ ਨਹੀਂ ਜਿਹੜਾ ਉਹ ਕੱਟਿਆ ਨਾ ਜਾਵੇ, ਜੇਕਰ ਵੈਦ ਦਾ ਹਿਰਦਾ ਸਾਧੂ ਰੂਪ ਵਾਲਾ। ਤੇ ਆਯੁਰਵੈਦ ਦੇ ਇੱਕ ਸਿਧਾਂਤ ਆ, ਜੇ ਅਸੀਂ ਲਿਮਟ ਤੋਂ ਜ਼ਿਆਦਾ ਕਿਸੇ ਬੰਦੇ ਤੋਂ ਪੈਸੇ ਮੰਗਦੇ ਹਾਂ ਤਾਂ ਉਹ ਦਵਾਈ ਵੀ ਸਾਡੀ ਜਿਹੜੀ ਘੱਟ ਕੰਮ ਕਰਦੀ ਆ, ਉਹਦੇ ਵਿੱਚ ਸਾਨੂੰ ਜਿਹੜਾ ਜੱਸ ਉਹ ਘੱਟ ਮਿਲਦਾ। ਸਾਡੇ ਕੋਲ ਤਾਂ ਤੁਸੀਂ ਮਰੀਜ਼ਾਂ ਤੋਂ ਆਪ ਹੀ ਦੇਖ ਲਓ, ਆਪ ਹੀ ਦੱਸਦੇ ਆ ਆਪਦੇ ਹੱਥੀਂ, ਸਮੂਹ ਜ਼ਬਾਨੀ ਦੱਸਦੇ ਆ ਵੀ ਇਹ ਜਿਹੜੇ ਵੈਦ ਜੀ ਦਵਾਈ ਪੈਸੇ ਬਹੁਤ ਘੱਟ ਲੈਂਦੇ ਨੇ। ਸਾਡਾ ਤਾਂ ਇੱਕ ਸੇਵਾ ਵਰਗਾ ਕੰਮ ਆ ਜੀ, ਅਸੀਂ ਲਾਗਤ ਮੁੱਲ ਹੀ ਲੈਂਦੇ ਆ, ਬਹੁਤੇ ਪੈਸੇ ਨਹੀਂ ਲੈਂਦੇ ਜੀ। ਕੋਈ ਸਾਡੀ ਬਹੁਤੀ ਜ਼ਿਆਦਾ ਮਹਿੰਗੀ ਕੋਸਟਲੀ ਦਵਾਈ ਨਹੀਂ ਹੁੰਦੀ। ਤਕਰੀਬਨ ਵਾਂਗੂ ਜਿੰਨੇ ਵੀ ਸਾਡੇ ਪੇਸ਼ੈਂਟ ਆਉਂਦੇ ਆ, ਇੱਕ ਪਰਿਵਾਰ ਦੀ ਤਰ੍ਹਾਂ ਆਉਂਦੇ ਆ, ਮੈਂਬਰ ਦੀ ਤਰ੍ਹਾਂ ਆਉਂਦੇ ਆ ਤੇ ਸਾਡੀ ਸਿਫਤ ਸਲਾਹ ਵੀ ਅੱਗੇ ਜਾ ਕੇ ਮੈਂ ਆਪਦੇ ਪਰਿਵਾਰ ਵਾਂਗੂ ਕਰਦੇ ਆ। ਬਹੁਤ ਵਧੀਆ, ਮਤਲਬ ਸਾਨੂੰ ਇਸ ਚੀਜ਼ ਤੋਂ ਜਿਹੜੇ ਮਰੀਜ਼ ਆਉਂਦੇ ਆ, ਉਹ ਇਸ ਚੀਜ਼ ਨੂੰ ਸਾਨੂੰ ਆ ਕੇ ਵੀ ਕਹਿੰਦੇ ਆ ਵੀ ਤੁਹਾਡਾ ਨੇਚਰ ਬਹੁਤ ਵਧੀਆ ਹੈ ਤੇ ਤੁਸੀਂ ਮਰੀਜ਼ਾਂ ਨਾਲ ਮਿਲ ਜੁਲ ਕੇ ਰਹਿੰਦੇ ਹੋ, ਆਮ ਵੈਦਾਂ ਵਾਂਗੂ ਨਹੀਂ ਸਾਡੇ ਨਾਲ ਮਤਲਬ ਵੀ ਵਿਵਹਾਰ ਕਰਦੇ ਲੋਕਾਂ ਵਾਂਗੂ, ਹਨਾ।
ਧੰਨਵਾਦ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਤੇ ਜਾਣਕਾਰੀਆਂ ਦੇਖਣ ਲਈ ਸਾਡੇ ਚੈਨਲ YouTube ਤੇ Facebook channel ਨੂੰ ਸਬਸਕ੍ਰਾਈਬ, Hakikat A Punjab ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।